ਹਾਂਜੀ ਭਰਾਵੋ, ਕੀ ਹਾਲ ਚਾਲ ਆ? ਕਾਇਮ ਹੋ ਬਾਈ ਸਾਰੇ? ਤੇ ਲਓ ਬਾਈ, ਆਪਣਾ ਨਵਾਂ ਬਲੌਗ ਆਪਾਂ ਲੈ ਕੇ ਆਏ ਆ ਤੇ ਜੁੜੇ ਰਹੋ ਬਲੌਗ ਦੇ ਆਪਣੇ ਦੇ ਨਾਲ।
ਸਤਨਾਮ ਜੀ।
ਟਾਹਲੀ ਕਰਨ ਤੋਂ ਬਾਅਦ ਬਾਈ ਆਪਾਂ ਆ ਗਏ ਬਾਬਾ ਮੋਤੀ ਘਰ ਤੇ। ਤੇ ਸੇਵਾਦਾਰ ਲੱਗੇ ਪਏ ਨੇ ਬਾਈ ਉਰੇ।
ਲੱਗ ਗਿਆ ਉਹ ਮਾੜਾ ਮਾਲ ਤਕੜਾ ਦਾ ਹੋਣਾ।
ਮਾੜਾ ਮਾੜਾ ਕੋਈ ਨਹੀਂ।
ਵਾਹ ਮਿਸਤਰੀ।
ਉਸ ਤੋਂ ਬਾਅਦ ਬਾਈ ਆਪਾਂ ਵਗ ਗਏ ਮਲੇਰਕੋਟਲੇ ਕੱਪੜੇ ਲੈਣ। ਤੇ ਇੱਕ ਬੰਦੇ ਦੇ ਬਾਈ ਆਪਣੇ ਕੱਪੜੇ ਪਸੰਦ ਆ ਗਏ ਤੇ ਬਾਈ ਇੱਥੋਂ। ਤੇ ਫਿਰ ਆਪਾਂ ਬਾਈ ਵਗ ਗਏ ਆ ਦੂਜੀ ਦੁਕਾਨ ਤੇ।
ਹਾਂ।
ਇੱਥੇ ਬਾਈ ਹਰ ਤਰ੍ਹਾਂ ਦਾ ਬਾਈ ਕੱਪੜਾ ਪਿਆ ਤੀ, ਵਧੀਆ ਤੋਂ ਵਧੀਆ ਬਾਈ।
ਯਾਰ, ਮੈਂ ਤਾਂ ਨਹੀਂ ਲੈਂਦਾ ਯਾਰ।
ਤੇ ਜਿਹੜੀ ਗੱਲ ਆਪਾਂ ਨੂੰ ਹੋਰ ਇੱਕ ਵਧੀਆ ਲੱਗੀ ਬਾਈ, ਉਰੇ ਬਾਈ ਪੱਗਾਂ, ਜਿਹੜੇ ਮਰਜ਼ੀ ਰੰਗ ਦੀ ਪੱਗ ਲੈ ਲਓ, ਉਹ ਦੇਖੋ ਹਰ ਇੱਕ ਰੰਗ ਪਿਆ ਤੀ ਬਾਈ ਪੱਗ ਦਾ। ਫਿਰ ਚੱਲ ਪਏ ਬਾਈ ਆਪਾਂ ਮਲੇਰਕੋਟਲੇ ਦੀਆਂ ਸੜਕਾਂ ਤੇ ਪਿੰਡ ਵੱਲ ਨੂੰ। ਬਰਗਰ ਖਾਣ ਤੋਂ ਬਾਅਦ ਬਾਈ, ਆਈਸਕ੍ਰੀਮ ਵਾਲੇ ਪੰਪ ਖਾਣ ਤੋਂ ਬਾਅਦ ਆਪਾਂ ਚੱਲੇ ਪਿੰਡ ਨੂੰ। ਤੇ ਜੋ ਪਿੰਡ ਜਾ ਕੇ ਬਾਈ ਪਹੁੰਚੇ ਆਪਾਂ ਤੇ ਬਾਈ ਕੇਕ ਲਿਆਂਦਾ ਪਿਆ ਤੀ ਬਾਈ ਪ੍ਰਧਾਨ ਹੋਣਾਂ ਨੇ ਤੇ ਆਪਣੇ ਕਾਲੇ ਦਾ ਬਾਈ ਜਨਮ ਦਿਨ ਤੀ ਤੇ ਆਪਾਂ ਨੂੰ ਬਹੁਤ ਖੁਸ਼ੀ ਆ ਬਾਈ। ਬਾਬਾ ਲੰਬੀਆਂ ਉਮਰਾਂ ਕਰੇ ਕਾਲੇ ਦੀਆਂ ਬਾਈ, ਤਰੱਕੀਆਂ ਬਖਸ਼ੇ ਭਰਾ ਨੂੰ। ਤੇ ਉਸ ਤੋਂ ਬਾਅਦ ਬਾਈ ਜਾ ਕੇ ਫਿਰ ਆਪਾਂ ਕੇਕ ਕੱਟਿਆ ਕਾਲੇ ਦਾ।
ਚਲੋ ਮੁੰਡਿਓ, ਓਏ ਫੋਨ ਕਿੱਥੇ ਤੇਰਾ ਹੱਥ ਤੇ?
1, 2, 3, ਚਲੋ।
ਚਲੋ, ਆ ਫੜ।
ਹੈਪੀ ਬਰਥਡੇ ਕਹਿ ਦੋ ਸਾਲਿਓ।
ਚੱਕ ਦੇ ਮੋਮਬੱਤੀ। ਖੜ ਜਾ, ਇਸ ਤਰ੍ਹਾਂ ਹੀ ਖੜ ਜਾ ਨਾ, ਇਸ ਤਰ੍ਹਾਂ ਹੀ ਚਮਚਾ ਲੈ।
ਉਹ ਤਾਂ ਥੱਲੇ ਕਰ ਗਿਆ।
ਕੋਈ ਗੱਲ ਨਹੀਂ, ਪਾ ਦੋ, ਪਾ ਦੋ, ਸਾਰੇ ਪਾ ਦੋ।
ਸਾਰੇ ਹੀ ਪਾ ਲਾ। ਬੜੇ ਮੋਮਬੱਤੀ ਘਰ ਦੇ ਹੁਣ ਤਿਆਰ ਕਰੇ।
ਉਹ ਨਹੀਂ, ਨਹੀਂ ਪੁੱਤ, ਫੜੀ। ਫੜ, ਫੜ ਲੈ ਤੈਨੂੰ।
ਵੱਡੇ ਨੇ, ਫੜ ਲਾ।
ਕੋਈ ਫੜ ਲੈ ਪੁੱਤ, ਕੋਈ
ਅੰਕਲ ਆਪਣਾ। ਲਿਆ ਤੇ ਸਾਰੇ ਨੂੰ।
ਸਾਰੇ ਨੂੰ ਪਹਿਲਾਂ ਇਹਨੂੰ ਪਾ, ਇਹਨੂੰ ਖਵਾ ਦੇ।
ਫੜ ਜਾ ਇੱਕ ਮਿੰਟ, ਮੈਂ
ਇਹ ਚਮਚੇ ਇੱਕ ਜਣਾ ਲਿਆ। ਉਹ ਚਮਚੇ ਲੈ ਕੇ ਮੈਂ ਪਾ ਕੇ ਦਿੰਦਾ ਇਹਨਾਂ ਨੂੰ, ਕੋਈ ਗੱਲ ਨਹੀਂ।
ਚਮਚੇ ਲੈ,
ਇੱਕ ਤੇ ਥੋੜਾ ਥੋੜਾ ਖਵਾ ਦੋ ਪੁੱਤ, ਰਲ ਕੇ।
ਤੇ ਹਾਂਜੀ ਬਾਈ, ਕਿਵੇਂ ਲੱਗਿਆ ਆਪਣਾ ਬਲੌਗ ਬਾਈ? ਤੇ ਆਪਣੇ ਚੈਨਲ ਨੂੰ ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰੋ ਬਾਈ ਜ਼ਰੂਰ। ਤੇ ਬਲੌਗ ਕਿਵੇਂ ਲੱਗਾ ਮਿੱਤਰੋ, ਕਮੈਂਟ ਵੀ ਜ਼ਰੂਰ ਕਰਿਓ। ਅਗਲਾ ਬਲੌਗ ਆਪਾਂ ਫਿਰ ਲੈ ਕੇ ਆਵਾਂਗੇ ਬਾਈ। ਸ਼ੁਕਰੀਆ।